ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਮੰਤਰ। ਉਸ ਮੰਤਰ ਨੂੰ ਲਿਖ ਕੇ ਤੁਸੀਂ ਦਰਵਾਜ਼ੇ ਤੇ ਲਗਾ ਦੇਣਾ, ਗੇਟ ਤੇ ਲਗਾ ਦੇਣਾ, ਉਹਦੇ ਨਾਲ ਪੈਸਾ ਤੁਹਾਡੇ ਪਿੱਛੇ ਪਿੱਛੇ ਆਵੇਗਾ, ਬਹੁਤ ਜ਼ਿਆਦਾ ਬਰਕਤ ਆਵੇਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਮੇਰੀ ਇੱਕ ਹੋਰ ਰਿਕੁਐਸਟ ਹੈ ਜੀ ਤੁਹਾਡੇ ਅੱਗੇ ਵੀ ਕੱਲ ਤੋਂ ਆਪਾਂ ਇੱਕ ਨਵੀਂ ਚੀਜ਼ ਸ਼ੁਰੂ ਕਰ ਰਹੇ ਹਾਂ, ਉਹ ਹੈ law of attraction ਦੇ ਅਠਾਈ ਦਿਨਾਂ ਦੀ ਪ੍ਰੈਕਟਿਸ। ਠੀਕ ਹੈ, ਉਹ ਅਠਾਈ ਦਿਨਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਬਦਲ ਜਾਊਗੀ। ਤੁਸੀਂ ਕੱਲ ਤੋਂ ਜਿਹੜੀ ਮੈਂ ਵੀਡੀਓ ਅਪਲੋਡ ਕਰੂੰਗੀ, ਇਹ ਵਾਲੀ ਵੀਡੀਓ ਅੱਜ ਰਾਤ ਨੂੰ ਸ਼ਾਮ ਦੇ ਟਾਈਮ ਅਪਲੋਡ ਹੋ ਜਾਊਗੀ। ਜਿਹੜੀ ਕੱਲ ਤੋਂ ਵੀਡੀਓ ਸਟਾਰਟ ਹੋ ਰਹੀ ਆ, ਉਹ ਤੋਂ ਲਗਾਤਾਰ ਆਪਾਂ ਅਠਾਈ ਦਿਨ ਹਰ ਰੋਜ਼ ਤੁਹਾਡੇ ਨਾਲ ਇੱਕ ਅਜਿਹੀ ਚੀਜ਼ ਮੈਂ ਸ਼ੇਅਰ ਕਰਦੀ ਜਾਊਂਗੀ ਜਿਹਦੇ ਨਾਲ ਤੁਹਾਡੇ ਬਹੁਤ ਜ਼ਿਆਦਾ ਧਨ ਦੀ ਜਿਹੜੀ ਆਪਾਂ ਕਹਿੰਦੇ ਹਾਂ ਬਾਰਿਸ਼ ਹੋਊਗੀ, ਵੀ ਬਹੁਤ ਜ਼ਿਆਦਾ ਧਨ ਆਵੇਗਾ। ਠੀਕ ਹੈ, ਜੇ ਤੁਸੀਂ ਹਰ ਰੋਜ਼ ਉਹ ਪ੍ਰੈਕਟਿਸ ਮੇਰੇ ਨਾਲ ਕਰਦੇ ਰਹੇ, ਤੁਸੀਂ ਆਪ ਕਹੋਗੇ ਤੁਹਾਡੇ ਕੰਮ ਬਹੁਤ ਜ਼ਿਆਦਾ ਸਫਲ ਹੋ ਜਾਣਗੇ, ਬਹੁਤ ਜ਼ਿਆਦਾ ਬਣਨੇ ਸ਼ੁਰੂ ਹੋ ਜਾਣਗੇ। ਇੰਨੀ ਜ਼ਿਆਦਾ ਮੋਟੀਵੇਸ਼ਨ ਮਿਲੂਗੀ, ਇੰਨੀ ਜ਼ਿਆਦਾ ਸਾਡੀ ਸੋਚ ਉਹਦੇ ਨਾਲ ਪੋਜ਼ਿਟਿਵ ਹੋ ਜੂਗੀ ਕਿ ਅਸੀਂ ਸੋਚ ਵੀ ਨਹੀਂ ਸਕਦੇ। ਸੋ ਤੁਸੀਂ ਇਹ ਰਿਕੁਐਸਟ ਹੈ ਕਿ ਤੁਸੀਂ ਕੱਲ ਤੋਂ ਆਪਣੇ ਨਾਲ ਡੇਲੀ ਇਸ ਚੀਜ਼ ਦੀ ਪ੍ਰੈਕਟਿਸ ਕਰਿਆ ਕਰਿਓ ਅਠਾਈ ਦਿਨਾਂ ਤੱਕ ਲਗਾਤਾਰ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਜਿਹੜੀ ਮੈਂ ਅੱਜ ਤੁਹਾਡੇ ਨਾਲ ਚੀਜ਼ ਸ਼ੇਅਰ ਕਰਨ ਲੱਗੀ ਹਾਂ ਜੀ, ਬਹੁਤ ਵਧੀਆ ਹੈ। ਇਹਨੂੰ ਤੁਸੀਂ ਆਪਣੇ ਗੇਟ ਤੇ ਵੀ ਲਗਾ ਸਕਦੇ ਹੋ। ਗੇਟ ਤੇ ਲਗਾਉਣ ਦੀ ਗੱਲ ਮੈਂ ਇਸ ਲਈ ਕਹੀ ਆ ਵੀ ਜਿੱਥੇ ਆਪਣੀ ਨਿਗਾਹ ਪਵੇ, ਠੀਕ ਹੈ। ਤੁਸੀਂ ਇਹਨੂੰ ਗੇਟ ਤੇ ਵੀ ਲਗਾ ਸਕਦੇ ਹੋ, ਤੁਸੀਂ ਇਹਨੂੰ ਆਪਣੇ ਕਮਰੇ ਦੇ ਵਿੱਚ ਕਿਸੇ ਕੰਧ ਤੇ ਵੀ ਲਾ ਸਕਦੇ ਹੋ, ਤੁਸੀਂ ਇਹਨੂੰ ਫੋਨ ਦੇ ਵਿੱਚ ਵਾਲਪੇਪਰ ਬਣਾ ਕੇ ਫੋਨ ਤੇ ਵੀ ਲਗਾ ਸਕਦੇ ਹੋ, ਜਾਂ ਤੁਸੀਂ ਇਹਨੂੰ ਲਿਖ ਕੇ ਕਿਤੇ ਰੱਖ ਵੀ ਸਕਦੇ ਹੋ ਜਿੱਥੇ ਮਤਲਬ ਤੁਹਾਡੀ ਨਿਗਾਹ ਦਿਨ ਦੇ ਵਿੱਚ ਜ਼ਿਆਦਾ ਵਾਰ ਪੈਂਦੀ ਹੈ। ਜੇ ਤੁਸੀਂ ਜ਼ਿਆਦਾ ਵਾਰ ਫੋਨ ਦੇਖਦੇ ਹੋ ਤਾਂ ਫੋਨ ਵਿੱਚ ਵਾਲਪੇਪਰ ਲਾ ਲਓ। ਅਗਰ ਕਮਰੇ ਦੇ ਵਿੱਚ ਤੁਸੀਂ ਆਪਣੇ ਜ਼ਿਆਦਾ ਰਹਿੰਦੇ ਹੋ ਤਾਂ ਕਮਰੇ ਦੀ ਦੀਵਾਰ ਤੇ ਲਾ ਲਓ। ਅਗਰ ਤੁਸੀਂ ਮਤਲਬ ਤੁਹਾਡਾ ਕੰਮ ਕਾਜ ਹੈ ਜਿੱਥੇ ਤੁਹਾਡੀ ਨਿਗਾਹ ਸਭ ਤੋਂ ਵੱਧ ਪਵੇ ਨਾ ਦਿਨ ਦੇ ਵਿੱਚ, ਉੱਥੇ ਇਹਨੂੰ ਲਗਾ ਲਓ। ਹੁਣ ਲਗਾਉਣ ਦਾ ਕਾਰਨ ਕੀ ਹੈ? ਕਿਉਂਕਿ ਆਪਾਂ ਇਹਨੂੰ ਦਿਨ ਵਿੱਚ ਕਈ ਵਾਰ ਬੋਲਣਾ ਹੈ। ਸਵੇਰੇ ਸ਼ਾਮ ਤਾਂ ਆਪਾਂ ਬੋਲਣਾ ਹੀ ਬੋਲਣਾ ਹੈ, ਕਿਉਂਕਿ ਸਵੇਰੇ ਸ਼ਾਮ ਦਾ ਜਿਹੜਾ ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਮਿਲਦਾ। ਉਸ ਤੋਂ ਇਲਾਵਾ ਦਿਨ ਦੇ ਟਾਈਮ ਵੀ ਆਪਾਂ ਇਸ ਚੀਜ਼ ਨੂੰ ਬੋਲਣਾ ਹੈ। ਉਹ ਕਿਸ ਤਰੀਕੇ ਨਾਲ ਬੋਲਣਾ ਹੈ?
ਮੰਨ ਲਓ ਵੀ ਤੁਸੀਂ ਕੋਈ ਰਕਮ ਚਾਹੁੰਦੇ ਹੋ ਵੀ ਮੈਨੂੰ ਇੰਨੀ ਤਰੀਕ ਤੱਕ ਇੰਨੇ ਪੈਸੇ ਮਿਲ ਜਾਣ, ਠੀਕ ਆ। ਅਮਾਉਂਟ ਓਨਾ ਸੋਚਣਾ ਹੈ ਜੀ ਜਿੰਨਾ ਜਾਇਜ਼ ਹੋਵੇ। ਜਾਇਜ਼ ਮਤਲਬ ਇਹ ਨਹੀਂ ਵੀ ਤੁਸੀਂ ਕੋਈ ਕੰਮ ਤਾਂ ਕਰਦੇ ਨਹੀਂ, ਪਰ ਤੁਸੀਂ ਸੋਚ ਰਹੇ ਹੋ ਕਿ ਮੈਨੂੰ ਦਸ ਦਿਨਾਂ ਨੂੰ ਜਾਂ ਮਹੀਨੇ ਨੂੰ ਦੋ ਮੈਨੂੰ ਵੀਹ ਲੱਖ ਮਿਲ ਜੇ ਜਾਂ ਤੀਹ ਲੱਖ ਮਿਲ ਜੇ, ਤਾਂ ਉਹ ਫਿਰ ਝੂਠ ਹੈ ਜਿਹੜਾ ਆਪਾਂ ਆਪਣੇ ਆਪ ਨੂੰ ਵੀ ਬੋਲ ਰਹੇ ਹਾਂ। ਅਸੀਂ ਆਪਣੇ ਮਾਈਂਡ ਨੂੰ, ਆਪਣੇ ਅਵਚੇਤਨ ਮਾਈਂਡ ਨੂੰ, ਸਬਕੌਂਸ਼ੀਅਸ ਮਾਈਂਡ ਨੂੰ ਆਪਾਂ ਉਸ ਚੀਜ਼ ਦਾ ਆਰਡਰ ਦੇਣਾ ਹੈ ਜਿਹੜਾ ਜੈਨੂਇਨ ਹੈ, ਜੋ ਹੋ ਸਕਦਾ ਹੈ, ਠੀਕ ਹੈ। ਜੇ ਮੰਨ ਲਓ ਤੁਸੀਂ ਕੋਈ ਬਿਜ਼ਨਸ ਕਰਦੇ ਹੋ ਜਾਂ ਤੁਸੀਂ ਜੌਬ ਕਰਦੇ ਹੋ, ਠੀਕ ਹੈ, ਤੁਸੀਂ ਜੌਬ ਦੇ ਵਿੱਚ ਤਾਂ ਫਿਰ ਉਹ ਅਮਾਉਂਟ ਜਿਹੜਾ ਹੁੰਦਾ ਥੋੜ੍ਹਾ ਥੋੜ੍ਹਾ ਕਰਕੇ ਆਪਣੇ ਕੋਲ ਆਏਗਾ, ਫਿਰ ਇਸ ਤਰੀਕੇ ਨਾਲ ਆਉਂਦਾ, ਪਰ ਆਉਂਦਾ ਜ਼ਰੂਰ ਹੈ, ਠੀਕ ਹੈ ਜੀ। ਤਾਂ ਫਿਰ ਤੁਸੀਂ ਇੱਕ ਤਰੀਕ ਜਿਹੜੀ ਥੋੜ੍ਹੀ ਦੂਰ ਹੋਵੇ ਤਰੀਕ, ਮਤਲਬ ਮੰਨ ਲਓ ਤਿੰਨ ਜਾਂ ਚਾਰ ਮਹੀਨੇ ਦੀ ਬਾਅਦ ਦੀ ਤਰੀਕ ਸੋਚ ਲਓ, ਠੀਕ ਹੈ। ਇੱਕ ਫਿਕਸ ਅਮਾਉਂਟ ਸੋਚਣਾ, ਇੱਕ ਫਿਕਸ ਡੇਟ ਸੋਚਣੀ ਹੈ। ਇਹ ਨਹੀਂ ਵੀ ਮਹੀਨੇ ਤੱਕ ਮਿਲ ਜੇ, ਮਹੀਨੇ ਤੱਕ ਤਾਂ ਕਈ ਦਿਨ ਹੁੰਦੇ ਆ। ਆਪਾਂ ਜੇ ਮੰਨ ਲਓ ਅਗਰ ਅੱਜ ਦਸ ਤਰੀਕ ਹੈ ਤਾਂ ਅਗਲੇ ਮਹੀਨੇ ਦਸ ਤਰੀਕ ਨੂੰ ਵੀ ਆਪਾਂ ਮਹੀਨਾ ਕਹਿ ਦਾਂਗੇ, ਗਿਆਰਾਂ ਤਰੀਕ ਨੂੰ ਵੀ ਆਪਾਂ ਮਹੀਨਾ ਕਹਿ ਦਾਂਗੇ, ਬਾਰਾਂ ਤਰੀਕ ਨੂੰ ਆਪਾਂ ਮਹੀਨੇ ਕੁ ਤੱਕ ਕਹਿ ਦਾਂਗੇ, ਚਾਰ ਦਿਨ ਅੱਗੇ ਜਾਂ ਚਾਰ ਪਿੱਛੇ, ਚਾਰ ਦਿਨ ਪਿੱਛੇ ਨੂੰ ਵੀ ਆਪਾਂ ਇੱਕ ਮਹੀਨੇ ਤੱਕ ਕਹਿ ਦਿੰਦੇ ਹਾਂ, ਹਨਾ। ਸੋ ਇੱਕ ਫਿਕਸ ਡੇਟ ਰੱਖਣੀ ਆ ਤੁਸੀਂ ਵੀ ਇਸ ਤਰੀਕ ਨੂੰ, ਇਸ ਮਹੀਨੇ ਦੀ ਇਸ ਤਰੀਕ ਨੂੰ, ਠੀਕ ਹੈ, ਇੰਨੀ ਪੇਮੈਂਟ, ਇੱਕ ਅਮਾਉਂਟ ਫਿਕਸ। ਮਤਲਬ ਅਗਰ ਤੁਸੀਂ ਮੰਨ ਰਹੇ ਮੰਨ ਰਹੇ ਹੋ ਵੀਹ ਹਜ਼ਾਰ ਚਾਹੀਦਾ ਤਾਂ ਫਿਕਸ ਅਮਾਉਂਟ ਹੋਣਾ ਚਾਹੀਦਾ ਵੀ ਵੀਹ ਹਜ਼ਾਰ। ਵੱਧ ਪੈਸੇ ਆਪਾਂ ਕਹੀਏ ਮੈਨੂੰ ਬਹੁਤ ਜ਼ਿਆਦਾ ਪੈਸੇ ਮਿਲਣ, ਬਹੁਤ ਜ਼ਿਆਦਾ ਪੈਸੇ 'ਚ ਜਿਹੜਾ ਸਾਡਾ ਸਬਕੌਂਸ਼ੀਅਸ ਮਾਈਂਡ ਆ ਕਨਫਿਊਜ਼ ਹੋ ਜਾਂਦਾ। ਬਹੁਤ ਜ਼ਿਆਦਾ ਪੈਸੇ ਨਹੀਂ ਸੋਚਣਾ, ਇੱਕ ਫਿਕਸ ਅਮਾਉਂਟ ਸੋਚਣਾ। ਮੰਨ ਲਓ ਵੀਹ ਹਜ਼ਾਰ ਸੋਚ ਲਿਆ, ਠੀਕ ਆ, ਮੰਨ ਲਓ ਤੁਸੀਂ ਸਤਾਈ ਜਨਵਰੀ ਸੋਚ ਲਈ, ਠੀਕ ਹੈ, ਜਨਵਰੀ ਦੇ ਵਿੱਚ ਹਲੇ ਪਏ ਨੇ ਕਾਫੀ ਦਿਨ, ਤੇ ਆਪਾਂ ਸੋਚ ਲਿਆ ਵੀ ਸਤਾਈ ਜਨਵਰੀ ਨੂੰ ਮੇਰੇ ਕੋਲ ਵੀਹ ਹਜ਼ਾਰ ਰੁਪਇਆ, ਆਪਾਂ ਵੀਹ ਹਜ਼ਾਰ ਦਾ ਉਦਾਹਰਨ ਦੇ ਰਹੀ ਹਾਂ, ਅਮਾਉਂਟ ਸੋਚ ਲਿਆ, ਠੀਕ ਹੈ ਜੀ। ਪਹਿਲੀ ਚੀਜ਼ ਤਾਂ ਵੀ ਉਹ ਜੈਨੂਅਨ ਹੋਣਾ ਚਾਹੀਦਾ ਹੈ। ਤੁਸੀਂ ਕੋਈ ਕੰਮ ਕਰ ਰਹੇ ਹੋ ਤਾਂ ਉਸ ਹਿਸਾਬ ਨਾਲ ਤੁਸੀਂ ਉਹ ਅਮਾਉਂਟ ਸੋਚ ਸਕਦੇ ਹੋ, ਠੀਕ ਹੈ। ਦੋ ਚੀਜ਼ਾਂ ਇਹ ਹੋ ਗਈਆਂ। ਇਹਨਾਂ ਨੂੰ ਤੁਸੀਂ ਕੀ ਕਰਨਾ, ਇੱਕ ਕਾਗਜ਼ ਤੇ ਲਿਖ ਲੈਣਾ, ਠੀਕ ਹੈ ਜੀ, ਵੀ ਮੈਂ ਮੇਰੇ ਕੋਲ ਇੰਨੀ ਤਰੀਕ ਨੂੰ, ਇੰਨੇ ਮਹੀਨੇ ਦੀ ਇੰਨੀ ਤਰੀਕ ਨੂੰ ਇੰਨੀ ਪੇਮੈਂਟ ਆ ਰਹੀ ਹੈ, ਇਸ ਤਰੀਕੇ ਨਾਲ ਲਿਖਣਾ। ਇਹਨੂੰ ਤੁਸੀਂ ਮੰਨ ਲਓ ਪੰਜ ਤੋਂ ਛੇ ਵਾਰ ਇੱਕ ਕਾਗਜ਼ ਤੇ ਲਿਖ ਲੈਣਾ। ਇਹਨੂੰ ਲਿਖ ਕੇ ਤੁਸੀਂ ਇਹੋ ਜਿਹੀ ਜਗ੍ਹਾ ਤੇ ਲਾਉਣਾ ਜਿੱਥੇ ਤੁਹਾਡੀ ਦਿਨ ਵਿੱਚ ਵੱਧ ਤੋਂ ਵੱਧ ਨਿਗਾਹ ਪਵੇ, ਠੀਕ ਹੈ ਜੀ। ਜਦੋਂ ਵੀ ਤੁਹਾਡਾ ਧਿਆਨ ਇਸ ਚੀਜ਼ ਵੱਲ ਪੈਂਦਾ ਤਾਂ ਸਭ ਤੋਂ ਪਹਿਲਾਂ ਤਾਂ ਆਪਣੇ ਮਨ ਦੇ ਵਿੱਚ ਆਪਣੇ ਮਨ ਨੂੰ ਸ਼ਾਂਤ ਕਰ ਲੈਣਾ, ਚੁੱਪਚਾਪ ਇੱਧਰ ਉੱਧਰ ਦੀਆਂ ਚੀਜ਼ਾਂ ਤੋਂ ਧਿਆਨ ਹਟਾ ਲੈਣਾ। ਤਾਂ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਤਾਂ ਜੋ ਉਸ ਦਿਨ ਵਿੱਚ ਸਾਡੇ ਨਾਲ ਚੰਗਾ ਹੋਇਆ, ਅਸੀਂ ਅਗਰ ਖਾਣਾ ਖਾਧਾ, ਰੋਟੀ ਖਾਧੀ, ਕੋਈ ਚੰਗੀ ਚੀਜ਼ ਖਾਧੀ, ਕੋਈ ਚੰਗੀ ਚੀਜ਼ ਪਾਈ, ਸਭ ਤੋਂ ਪਹਿਲਾਂ ਤਾਂ ਪੋਜ਼ਿਟਿਵਲੀ ਧੰਨਵਾਦ ਕਰਨਾ ਪਰਮਾਤਮਾ ਨੂੰ ਤੇ ਯੂਨੀਵਰਸ ਨੂੰ, ਠੀਕ ਹੈ। ਜਿੰਨਾ ਆਪਾਂ ਸ਼ੁਕਰਾਨਾ ਕਰਦੇ ਹਾਂ, ਕਦੇ ਵੀ ਕੋਈ ਵੀ ਅਸੀਂ ਮਨੋਕਾਮਨਾ ਪੂਰੀ ਕਰਨੀ ਹੋਵੇ, ਕੋਈ ਅਰਦਾਸ ਕਰਨੀ ਹੋਵੇ, ਸਭ ਤੋਂ ਪਹਿਲਾਂ ਜਿਹੜੀ ਪਿਛਲੀ ਸਾਨੂੰ ਜੋ ਜ਼ਿੰਦਗੀ ਪਰਮਾਤਮਾ ਨੇ ਬਖਸ਼ੀ ਹੈ, ਯੂਨੀਵਰਸ ਨੇ ਬਖਸ਼ੀ ਹੈ, ਉਹ ਸਾਨੂੰ ਧੰਨਵਾਦ ਉਸ ਚੀਜ਼ ਦਾ ਪਹਿਲਾਂ ਕਰਨਾ, ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਅਸੀਂ ਜਿਹੜੀ ਚੀਜ਼ ਲਿਖੀ ਆ ਉਸ ਚੀਜ਼ ਬਾਰੇ ਸੋਚਣਾ ਕਿ ਮੇਰੇ ਕੋਲੇ ਇੰਨੀ ਤਰੀਕ ਨੂੰ ਇਸ ਕੰਮ ਦੇ ਜ਼ਰੀਏ, ਇੱਕ ਚੀਜ਼ ਮੈਂ ਭੁੱਲ ਗਈ ਤੁਹਾਨੂੰ ਕਹਿਣਾ, ਇਸ ਕੰਮ ਦੇ ਜ਼ਰੀਏ ਜ਼ਰੂਰ ਲਿਖਣਾ ਵੀ ਮੇਰੇ ਕੋਲੇ ਇੰਨੀ ਤਰੀਕ ਨੂੰ ਇਸ ਕੰਮ ਦੇ ਜ਼ਰੀਏ ਇੰਨੀ ਪੇਮੈਂਟ ਆ ਰਹੀ ਹੈ, ਠੀਕ ਹੈ। ਤੇ ਤੁਸੀਂ ਇਹ ਚੀਜ਼ ਲਿਖ ਲੈਣੀ ਆ ਪੰਜ ਵਾਰ ਤੇ ਇਸੇ ਤਰੀਕੇ ਨਾਲ ਬੋਲਣੀ ਹੈ ਆਪਦੇ ਮਨ ਵਿੱਚ ਵੀ ਇਹ ਪੇਮੈਂਟ visualization ਕਰਨਾ, ਅੱਖਾਂ ਬੰਦ ਕਰਕੇ ਮਤਲਬ ਤੁਸੀਂ ਉਹ ਡੇਟ ਦੇਖਣੀ ਹੈ ਪਹਿਲਾਂ ਤਾਂ ਸਾਹਮਣੇ, ਮਤਲਬ ਜੇ ਪਤਾ ਕੀ ਹੈ, ਲਿਖ ਕੇ ਸਾਹਮਣੇ ਲਾਉਣ ਦਾ ਕਾਰਨ ਕੀ ਹੈ, ਉਹ ਚੀਜ਼ ਤੁਹਾਡੀਆਂ ਅੱਖਾਂ ਦੇ ਵਿੱਚ ਛਪ ਜੂਗੀ, ਤੁਹਾਨੂੰ ਉਦਾਂ ਹੀ ਉਹ ਜਦੋਂ ਅੱਖਾਂ ਬੰਦ ਕਰੋਗੇ ਨਾ ਫਿਰ ਉਸੇ ਤਰ੍ਹਾਂ ਉਹ ਲਿਖੀ ਹੋਈ ਚੀਜ਼ ਤੁਹਾਡੀਆਂ ਅੱਖਾਂ ਦੇ ਸਾਹਮਣੇ ਘੁੰਮੂਗੀ ਜਦੋਂ ਅੱਖਾਂ ਬੰਦ ਹੋਣਗੀਆਂ, ਫਿਰ ਉਹ ਸਬਕੌਂਸ਼ੀਅਸ ਮਾਈਂਡ ਨੂੰ ਬੜੀ ਹੈਲਪ ਕਰਦੀ ਹੈ ਉਸ ਚੀਜ਼ ਨੂੰ ਕੈਚ ਕਰਨ ਲਈ, ਠੀਕ ਹੈ ਜੀ। ਲਿਖ ਕੇ ਤੁਸੀਂ ਤਾਂ ਲਾਉਣਾ, ਉਹ ਜਿੰਨੇ ਵਾਰ ਤੁਸੀਂ ਉਹਨੂੰ ਦੇਖੋਗੇ ਤੁਹਾਡੇ ਮਾਈਂਡ ਦੇ ਵਿੱਚ ਉਸ ਚੀਜ਼ ਦੀ ਮੈਮੋਰੀ ਬਣ ਜੂਗੀ, ਠੀਕ ਹੈ, ਜਿਹੜੀ ਬਹੁਤ ਸਟਰੋਂਗ ਬਣੂਗੀ। ਤੇ ਜਦੋਂ ਵੀ ਤੁਸੀਂ ਉਹਨੂੰ ਦੇਖ ਲਿਆ, ਤੁਸੀਂ ਖੜੇ ਵੀ ਹੋ, ਬੈਠੇ ਹੋ, ਤੁਸੀਂ ਪੈਣ ਜਾ ਰਹੇ ਹੋ, ਤਾਂ ਤੁਸੀਂ ਅੱਖਾਂ ਬੰਦ ਕਰ ਲੈਣੀ ਹੈ, visualization ਕਰਨਾ। ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ, ਉਹ ਮੈਂ ਤੁਹਾਨੂੰ ਦੱਸਿਆ ਹੀ ਆ, ਉਸ ਤੋਂ ਬਾਅਦ visualization ਕਰਨਾ। ਤੁਸੀਂ ਦੇਖਣਾ ਵੀ ਇੰਨੀ ਡੇਟ ਨੂੰ ਇਸ ਕੰਮ ਦੇ ਜ਼ਰੀਏ ਇੰਨੀ ਪੇਮੈਂਟ ਮੇਰੇ ਕੋਲੇ ਆ ਰਹੀ ਹੈ, ਠੀਕ ਹੈ ਜੀ। ਇਸ ਚੀਜ਼ ਨੂੰ ਚਾਰ ਪੰਜ ਵਾਰੀ ਆਪਣੇ ਮਨ ਨੂੰ ਰਿਪੀਟ ਕਰਨਾ। ਉਸ ਤੋਂ ਬਾਅਦ ਮੰਨ ਲਓ ਤੁਸੀਂ ਵੀਹ ਹਜ਼ਾਰ ਰੁਪਇਆ ਸੋਚਿਆ ਹੋਇਆ ਹਨਾ, ਤੁਸੀਂ ਦਸ ਦਸ ਦੇ ਨੋਟਾਂ ਦੀਆਂ ਗੁੱਟੀਆਂ ਲਾ ਲਓ ਜਾਂ ਵੀਹ ਵੀਹ ਦੇ ਨੋਟ ਦੀ ਗੁੱਟੀ ਲਾ ਲਓ, ਠੀਕ ਹੈ। ਤੁਸੀਂ ਮੰਨ ਲਓ ਆਪਣੇ ਹੱਥ ਦੇ ਵਿੱਚ ਦਸ ਦਸ ਦੇ ਨੋਟਾਂ ਦੀਆਂ ਦੋ ਗੁੱਟੀਆਂ ਤੁਹਾਡੇ ਹਨਾ, ਤੁਸੀਂ ਉਹਨਾਂ ਨੂੰ ਮਹਿਸੂਸ ਕਰਨਾ ਹੈ ਤੇ ਵੀ ਜਿਵੇਂ ਤੁਸੀਂ ਆਪਾਂ ਨੋਟ ਦੀ ਗੁੱਟੀ ਨੂੰ ਛੂਹ ਰਹੇ ਹਾਂ, ਉਹਨੂੰ ਟੱਚ ਕਰ ਰਹੇ ਹਾਂ, ਉਵੇਂ ਮਹਿਸੂਸ ਕਰਨਾ ਵੀ ਤੁਹਾਡੇ ਹੱਥ ਵਿੱਚ ਹੈ, ਤੁਹਾਨੂੰ ਕਿਵੇਂ ਦਾ ਫੀਲ ਹੋ ਰਿਹਾ, ਉਹ ਮਨ ਦੇ ਵਿੱਚ ਉਹ ਚੀਜ਼ ਮਹਿਸੂਸ ਕਰਨੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਅਗਰ ਤੁਹਾਡੇ ਕੋਲ ਪੈਸੇ ਆ ਗਏ, ਹੱਥ ਵਿੱਚ ਤੁਹਾਡੇ ਕੋਲ ਪੈਸੇ ਨੇ, ਫਿਰ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਗਾ ਉਸ ਚੀਜ਼ ਨੂੰ ਮਹਿਸੂਸ ਕਰਨਾ, ਖੁਸ਼ੀ ਮਹਿਸੂਸ ਹੋਗੀ ਨਾ ਆਬਵੀਅਸਲੀ ਜਦੋਂ ਆਪਣਾ ਕੋਈ ਕੰਮ ਬਣਦਾ ਆਪਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ, ਤਾਂ ਖੁਸ਼ੀ ਮਹਿਸੂਸ ਕਰਨੀ ਹੈ, ਠੀਕ ਹੈ। ਇਹ ਚੀਜ਼ ਤੁਸੀਂ ਹਰ ਰੋਜ਼ ਕਰਨੀ ਹੈ, ਇਹਦੇ ਵਿੱਚ ਕੋਈ ਪੈਸਾ ਨਹੀਂ ਲੱਗਦਾ, ਕੋਈ ਆਪਾਂ ਕਿਸੇ ਦਾ ਮਾੜਾ ਨਹੀਂ ਸੋਚ ਰਹੇ, ਕੋਈ ਆਪਾਂ ਟੋਣਾ ਟੋਟਕਾ ਨਹੀਂ ਕਰਨਾ, ਕੋਈ ਆਪਾਂ ਵਹਿਮ ਭਰਮ 'ਚ ਨਹੀਂ ਪੈਣਾ, ਲੇਕਿਨ ਅਸੀਂ ਆਪਣੇ ਸਬਕੌਂਸ਼ੀਅਸ ਮਾਈਂਡ ਨੂੰ ਐਕਟਿਵ ਕਰ ਰਹੇ ਹਾਂ ਪੋਜ਼ਿਟਿਵ ਸੋਚਣ ਲਈ, ਪੋਜ਼ਿਟਿਵ ਕੰਮ ਕਰਨ ਲਈ। ਫਿਰ ਕੀ ਹੁੰਦਾ, ਫਿਰ ਪੋਜ਼ਿਟਿਵਿਟੀ ਸਾਡੇ ਆਲੇ ਦੁਆਲੇ ਘੁੰਮਣੀ ਸ਼ੁਰੂ ਹੁੰਦੀ ਹੈ, ਸਾਡੇ ਵੱਲੋਂ ਰਸਤੇ ਖੁੱਲਣੇ ਸ਼ੁਰੂ ਹੁੰਦੇ ਨੇ, ਜਿਹਦੇ ਨਾਲ ਸਾਡੇ ਕੰਮ ਹੋਰ ਜ਼ਿਆਦਾ ਬਣਨੇ ਸ਼ੁਰੂ ਹੁੰਦੇ ਨੇ। ਤਾਂ ਫਿਰ ਉਹ ਜਰੀਆ ਯੂਨੀਵਰਸ ਬਣਾਉਂਦਾ ਉਹ ਜਰੀਆ ਵੀ ਤੁਸੀਂ ਇਸ ਤਰੀਕੇ ਨਾਲ ਕੰਮ ਕਰੋ। ਇੱਕ ਚੀਜ਼ ਮੈਂ ਹਮੇਸ਼ਾ ਡੇਲੀ ਵੀਡੀਓ ਦੇ ਵਿੱਚ ਕਹਿਣੀ ਆ, ਅੱਜ ਵੀ ਤੁਹਾਨੂੰ ਕਹਿਣੀ ਆ ਵੀ ਦੇਖੋ ਇੱਕ ਕਿਸਾਨ ਫਸਲ ਉਗਾਉਂਦਾ ਹੈ ਹਨਾ, ਇਹ ਨਹੀਂ ਹੈ ਵੀ ਤੁਸੀਂ ਲਿਖ ਕੇ ਲਗਾਤਾ ਤੁਸੀਂ ਸੋਚੋ ਕੰਮ ਹੋ ਜਾਊਗਾ ਜਾਂ ਆਪਣੇ ਆਪ ਹੋ ਜਾਊਗਾ, ਨਹੀਂ। ਇੱਕ ਕਿਸਾਨ ਬੀਜ ਨੂੰ ਬੀਜਦਾ, ਉਸ ਤੋਂ ਬਾਅਦ ਇਹ ਤਾਂ ਨਹੀਂ ਵੀ ਬੀਜ ਨੂੰ ਬੀਜ ਕੇ ਛੱਡ ਦਿੰਦਾ ਵੀ ਚਲੋ ਜੀ ਛੇ ਮਹੀਨੇ ਬਾਅਦ ਮੈਨੂੰ ਫਸਲ ਆ ਜਾਊਗੀ, ਨਹੀਂ, ਉਹਦੇ ਲਈ ਉਹ ਹਰ ਰੋਜ਼ ਕੰਮ ਕਰਦਾ। ਕੀ ਕੰਮ ਕਰਦਾ?
ਉਹਦੇ 'ਚ ਕੋਈ ਦਵਾਈ ਪਾਉਣੀ ਹੋਵੇ, ਉਹਦੀ ਖੁਦਾਈ ਕਰਨੀ ਹੋਵੇ, ਉਹਦੇ ਵਿੱਚ ਜ਼ਿਆਦਾ ਘਾਹ ਉੱਗ ਜਾਵੇ, ਉਹਦੇ ਵਾਸਤੇ ਕੀਟਨਾਸ਼ਕ ਜਾਂ ਘਾਹ ਦੇ ਵਾਸਤੇ ਦਵਾਈ ਛਿੜਕਦਾ ਹੈ, ਠੀਕ ਹੈ, ਉਹਦੀ ਕੇਅਰ ਕਰਦਾ, ਹਰ ਰੋਜ਼ ਉਸ ਲਈ ਮਿਹਨਤ ਕਰਦਾ। ਠੀਕ ਇਸੇ ਤਰੀਕੇ ਨਾਲ ਤੁਸੀਂ ਸਿਰਫ ਇਸ ਨੂੰ ਲਿਖ ਕੇ ਲਾ ਨਹੀਂ ਦੇਣਾ, ਤੁਸੀਂ ਇਸ ਨੂੰ ਰੋਜ਼ ਬੋਲਣਾ ਵੀ ਹੈ ਤੇ ਇਸ ਨੂੰ ਇਹਨੂੰ ਪੂਰਾ ਕਰਨ ਵਾਸਤੇ ਤੁਸੀਂ ਕੰਮ ਵੀ ਕਰਨਾ। ਕੰਮ ਤਾਂ ਆਪਾਂ ਦੇਖੋ ਕਰਦੇ ਹੀ ਆ, ਆਪਾਂ ਮਿਹਨਤ ਵੀ ਕਰਦੇ ਆ, ਲੇਕਿਨ ਜਿਹੜੀ ਇਹ ਚੀਜ਼ ਹੁੰਦੀ ਹੈ ਨਾ, law of attraction ਜਿਹੜਾ ਹੁੰਦਾ ਹੈ, ਸਾਨੂੰ ਹੈਲਪ ਕਰਦਾ ਸਾਨੂੰ ਪੋਜ਼ਿਟਿਵ ਸੋਚਣ ਦੇ ਵਿੱਚ, ਪੋਜ਼ਿਟਿਵਿਟੀ ਨੂੰ ਸਾਡੇ ਵੱਲ ਅਟਰੈਕਟ ਕਰਨ ਵਿੱਚ ਹੈਲਪ ਕਰਦਾ। ਕਈ ਲੋਕ ਹੁੰਦੇ ਆ ਜੋ ਕੰਮ ਤਾਂ ਕਰਦੇ ਆ, ਲੇਕਿਨ ਸੋਚ ਜਿਹੜੀ ਹੁੰਦੀ ਆ ਉਹ ਨਕਾਰਾਤਮਕ ਰਹਿੰਦੀ ਆ, ਸੋਚ ਦੇ ਵਿੱਚ ਨੈਗੇਟਿਵਿਟੀ ਬਹੁਤ ਜ਼ਿਆਦਾ ਰਹਿੰਦੀ ਆ। ਉਹ ਹਰ ਟਾਈਮ ਇਹੀ ਸੋਚਦਾ ਰਹਿੰਦਾ ਵੀ ਮੈਂ ਇੰਨਾ ਕਮਾਉਂਦਾ ਤਾਂ ਹਾਂ ਮੇਰਾ ਕੁਝ ਬਣਦਾ ਨਹੀਂ, ਮੈਂ ਇੰਨਾ ਕਮਾਉਂਦਾ ਤਾਂ ਹਾਂ ਮੇਰੇ ਘਰ ਦਾ ਖਰਚ ਹੀ ਬੜਾ ਮੁਸ਼ਕਿਲ ਨਾਲ ਚੱਲਦਾ। ਇਹ ਕੀ ਹੈ? ਨੈਗੇਟਿਵਿਟੀ। ਇਹਦੇ ਨਾਲ ਕੀ ਹੁੰਦਾ ਫਿਰ? ਸਾਡੀ ਜ਼ਿੰਦਗੀ ਨੈਗੇਟਿਵ ਹੋਣੀ ਸ਼ੁਰੂ ਹੋ ਜਾਂਦੀ ਆ। ਤੇ ਅਸੀਂ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲ ਕੇ ਪੋਜ਼ਿਟਿਵ ਸੋਚ ਕੇ ਉਸੇ ਕੰਮ ਦੇ ਜ਼ਰੀਏ ਬਹੁਤ ਜ਼ਿਆਦਾ ਕਾਮਯਾਬੀ ਹਾਸਲ ਕਰ ਸਕਦੇ ਹਾਂ ਜਿੰਨੀ ਅਸੀਂ ਕਰਨਾ ਚਾਹੁੰਦੇ ਹਾਂ। ਇਹ ਸਾਡੇ ਤੇ ਡਿਪੈਂਡ ਕਰਦਾ। ਦੇਖੋ, ਆਪਾਂ ਬਹੁਤ ਸਾਰੇ ਬਿਜ਼ਨਸਮੈਨ, ਹੁਣ ਇੱਥੇ ਸ਼ਾਇਦ ਕਈ ਲੋਕਾਂ ਨੂੰ ਹੁੰਦਾ ਨਾ ਕਮੈਂਟ ਕਰਨਾ ਕਿ ਹਾਂਜੀ ਨੈਗੇਟਿਵ ਨਹੀਂ ਜੀ, ਇਦਾਂ ਨਹੀਂ ਹੁੰਦਾ, ਇਹ ਤਾਂ ਇੱਕ ਤਰ੍ਹਾਂ ਦਾ ਵਹਿਮ ਆ। ਇੱਕ ਚੀਜ਼ ਦਾ ਮੈਂ ਸਵਾਲ ਜ਼ਰੂਰ ਕਰੂੰਗੀ। ਦੇਖੋ, ਵੱਡੇ ਵੱਡੇ ਬਿਜ਼ਨਸਮੈਨ ਹੋਏ ਨੇ ਇੰਡੀਆ ਦੇ ਵਿੱਚ, ਬਹੁਤ ਸਾਰੇ ਇਹੋ ਜਿਹੇ ਲੋਕ ਨੇ ਅੱਜ ਜਿਹੜੇ ਪਹਿਲੇ ਜਾਂ ਦੂਜੇ ਨੰਬਰ ਦੇ ਅਮੀਰ ਆਦਮੀ ਨੇ ਇੰਡੀਆ ਦੇ ਵਿੱਚੋਂ ਹੈ। ਉਹਨਾਂ ਨੂੰ ਅਗਰ ਆਪਾਂ ਉਹਨਾਂ ਦਾ ਦੇਖਦੇ ਹਾਂ ਨਾ, ਪਿੱਛੇ ਹਿਸਟਰੀ ਕੱਢ ਕੇ ਦੇਖਦੇ ਹਾਂ ਵੀ ਇਹਨਾਂ ਦੇ ਪੇਰੈਂਟਸ ਕਿੱਦਾਂ ਦੇ ਸੀ ਜਾਂ ਇਹਨਾਂ ਨੇ ਕਿੱਥੋਂ ਕੰਮ ਸ਼ੁਰੂ ਕੀਤਾ, ਉਹਨਾਂ ਵਿੱਚੋਂ ਕੁਝ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਇੱਕ ਰੁਪਏ ਤੋਂ ਕੰਮ ਸ਼ੁਰੂ ਕੀਤਾ, ਠੀਕ ਹੈ, ਇੱਕ ਰੁਪਏ ਤੋਂ ਕੰਮ ਸ਼ੁਰੂ ਕਰਕੇ ਅੱਜ ਅਰਬਾਂ ਦੀ ਦੌਲਤ ਦੇ ਮਾਲਕ ਨੇ। ਕਾਰਨ ਕੀ ਹੈ? ਉਹਨਾਂ ਕੋਲੇ ਕਿਹੜਾ ਕੋਈ ਧਨ ਦੌਲਤ ਦੱਬੀ ਹੋਈ ਸੀ? ਉਹਨਾਂ ਕੋਲੇ ਹੌਸਲਾ ਸੀ, ਪੋਜ਼ਿਟਿਵਿਟੀ ਸੀ, ਉਹਨਾਂ ਨੇ law of attraction ਦੇ ਹਿਸਾਬ ਨਾਲ ਕੰਮ ਕੀਤਾ, ਆਪਣੇ ਕੰਮ ਤੇ ਵਿਸ਼ਵਾਸ ਰੱਖਿਆ, ਆਪਣੇ ਆਪ ਤੇ ਵਿਸ਼ਵਾਸ ਰੱਖਿਆ, ਮਿਹਨਤ ਕੀਤੀ ਤੇ ਆਪਣਾ ਪੋਜ਼ਿਟਿਵ ਸੋਚਿਆ ਉਹਨਾਂ ਨੇ ਹਮੇਸ਼ਾ, ਕਦੇ ਉਹਨਾਂ ਨੇ ਨੈਗੇਟਿਵ ਨਹੀਂ ਸੋਚਿਆ। ਅਗਰ ਆਪਾਂ ਉਹਨਾਂ ਦੀ ਲਾਈਫ ਦੇ ਬਾਰੇ ਪੜ੍ਹਨ ਬੈਠਦੇ ਹਾਂ, ਤੁਹਾਨੂੰ ਬਹੁਤ ਵਧੀਆ ਸਾਨੂੰ ਮੋਟੀਵੇਸ਼ਨ ਮਿਲਦੀ ਆ, ਇੱਕ ਸਾਨੂੰ ਰਾਹ ਮਿਲਦਾ ਕਿ ਅਸੀਂ ਆਪਣੀ ਜ਼ਿੰਦਗੀ 'ਚ ਕਿਵੇਂ ਕਾਮਯਾਬ ਹੋਣਾ। ਸੋ ਇਸੇ ਤਰੀਕੇ ਨਾਲ ਤੁਸੀਂ ਇਹ ਡੇਲੀ ਚੀਜ਼ ਕਰਨੀ ਹੈ। ਇਹਨੂੰ ਤੁਸੀਂ ਕਿਤੇ ਵੀ ਰੱਖ ਸਕਦੇ ਹੋ, ਮੈਂ ਦੱਸਿਆ ਕਿਤੇ ਵੀ ਲਾ ਸਕਦੇ ਹੋ, ਬਸ ਤੁਹਾਡੇ ਨਿਗਾਹ ਤੇ ਹੋਣਾ ਚਾਹੀਦਾ। ਤੁਸੀਂ ਇਸ ਚੀਜ਼ ਨੂੰ ਰੋਜ਼ ਬੋਲਣਾ ਤੇ ਆਪਣਾ ਕੰਮ ਵੀ ਜ਼ਰੂਰ ਕਰਨਾ ਤੇ ਪੋਜ਼ਿਟਿਵ ਸੋਚਣਾ, ਨੈਗੇਟਿਵ ਨਹੀਂ ਸੋਚਣਾ। ਇਹ ਚੀਜ਼ ਤਾਂ ਹੀ ਵਰਕ ਕਰਦੀ ਹੈ ਜੇ ਤੁਹਾਡੀ ਪੋਜ਼ਿਟਿਵ ਸੋਚ ਜਿਹੜੀ ਆ ਸਟਰੋਂਗ ਹੋਊਗੀ। ਅਗਰ ਹਰ ਟਾਈਮ ਨੈਗੇਟਿਵ ਹੀ ਸੋਚੀ ਜਾਣਾ ਬੋਲਣ ਦੇ ਬਾਅਦ ਵੀ, ਤਾਂ ਫਿਰ ਜਾਂ ਤਾਂ ਉਹ ਕੰਮ ਹੋਊਗਾ ਨਹੀਂ ਜਾਂ ਫਿਰ ਬਹੁਤ ਲੇਟ ਹੋਊਗਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਹੁਣ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।